ਥੀ ਉਹ ਬੇਖਬਰ ਮਿਲੇ। ਜਾਫਰ ਜੀ ਕਹਿੰਦੇ ਜਿਨ੍ਹਾਂ ਨੂੰ ਖਬਰ ਤੀ ਕਹਿੰਦੇ ਗੱਲ ਸੁਣਾਉਣ ਦੀ, ਉਹ ਬੇਖਬਰ, ਉਹ ਸੁਣਾਉਣੀ ਹੀ ਭੁੱਲ ਗਏ, ਉਹ ਦੱਸਣਾ ਹੀ ਭੁੱਲ ਗਏ। ਇਹ ਸਾਡੀਆਂ ਗੱਲਾਂ ਨੇ। ਗੁਰਮੁਖੋ, ਐਡਾ ਵੱਡਾ ਧਰਮ ਕਿੱਥੋਂ ਮਿਲਣਾ, ਇਹੋ ਜਿਹਾ ਉਪਦੇਸ਼ ਗੁਰਬਾਣੀ ਵਾਲਾ ਕਿੱਥੋਂ ਮਿਲ ਜਾਣਾ, ਪਰ ਸਾਤੋਂ ਘਰ ਘਰ ਪਹੁੰਚਾਇਆ ਹੀ ਨਹੀਂ ਗਿਆ। ਆਪਾਂ ਦੋਸ਼ੀ ਹਾਂ ਇਸ ਗੱਲ ਦੇ। ਸੋ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਪਾਵਨ ਬਾਣੀ ਦੁਨੀਆ ਨੂੰ ਤਾਰਨ ਵਾਸਤੇ ਆਏ ਮਹਾਰਾਜ। ਸਤਿਗੁਰੂ ਪਾਤਸ਼ਾਹ ਹੁਣ ਉਸ ਨਗਰ ਦੇ ਕੋਲ ਪਹੁੰਚ ਗਏ, ਬਾਹਰ ਬਾਹਰ ਬੈਠ ਗਏ। ਮਰਦਾਨੇ ਸੋ ਬਚਨ ਉਚਾਰਾ। ਫਿਰ ਮਰਦਾਨੇ ਨੂੰ ਕਹਿਣ ਲੱਗੇ, ਪਤਾ ਸੀ ਵੀ ਜੇ ਹੁਣ ਬਿੰਦਕ ਨਾ ਕਿਹਾ ਤਾਂ ਹੁਣੇ ਸਾਹ ਸੁੱਕਣ ਲੱਗ ਜਾਣੇ ਨੇ, ਪਿੰਡ ਸਾਹਮਣੇ ਦਿਖ ਪਏ। ਜੇ ਕਦੋਂ ਦਾ ਪੁੱਛਦਾ ਪਿੰਡ ਕਦੋਂ ਆਊ ਕਦੋਂ ਆਊ, ਰੋਟੀ ਮੰਗਦਾ ਵਿਚਾਰਾ, ਜੇ ਹੁਣ ਨਾ ਭੇਜਿਆ ਇਹਨੇ ਹੁਣੇ ਖਿੱਝ ਜਾਣਾ ਵੀ ਪਿੰਡ ਆ ਗਿਆ ਤਾਂ ਵੀ ਨਹੀਂ ਭੇਜਦੇ। ਤਾਂ ਮਹਾਰਾਜ ਨੇ ਆਪਣੇ ਆਪ ਹੀ ਕਹਿ ਦਿੱਤਾ। ਮਹਾਰਾਜ ਉਹਨੂੰ ਕਹਿਣ ਲੱਗੇ, ਜਾਹੋ ਨਗਰ ਅਬ ਲੇਹੋ ਨਿਹਾਰਾ। ਮਰਦਾਨਿਆ ਕਦੋਂ ਦਾ ਪੁੱਛਦਾ ਸੀ ਪਿੰਡ ਪਿੰਡ, ਉਹ ਪਿੰਡ ਆ ਗਿਆ, ਜਾ ਪਿੰਡ ਦੇਖ ਲੈ, ਜਿੱਥੇ ਆਖੋ ਸਤ, ਜਾ ਦੇਖ ਲੈ ਆ ਗਿਆ ਪਿੰਡ, ਤੇਰੇ ਮਨ 'ਚ ਭੁੱਖ ਸੀ ਪਿੰਡ ਦੇਖਣ ਦੀ। ਬੂਝਤ ਥੋਂ ਮਗ ਮੈਂ ਬਹੁ ਬਾਰੀ, ਤੂੰ ਤੁਰਦੇ ਤੁਰਦੇ ਸਾਨੂੰ ਕਿੰਨੀ ਵਾਰੀ ਪੁੱਛਿਆ ਸੀ ਕਦੋਂ ਪਿੰਡ ਆਊਗਾ, ਕਦੋਂ ਨਗਰ ਆਊਗਾ, ਪੁੱਛਦਾ ਹੈ ਨਾ ਰਾਹ ਦੇ ਵਿੱਚ। ਖਾਏ ਅਸਨ ਕਰ ਛੁਦਾ ਨਿਵਾਰੀ, ਤੂੰ ਭੁੱਖ ਕਰਕੇ ਪੁੱਛਦਾ ਸੀ, ਜਾ ਕਹਿੰਦੇ ਚਲਿਆ ਜਾ ਪਿੰਡ 'ਚ ਖਾ ਲੈ ਜੋ ਖਾਣਾ, ਤੇਰੀ ਭੁੱਖ ਖਤਮ ਹੋ ਜਾਵੇ। ਆਪਣੇ ਆਪ ਇਜਾਜ਼ਤ ਦੇਤੀ ਮਹਾਰਾਜ ਨੇ, ਕਿਉਂਕਿ ਜਿੱਥੇ ਲੋੜ ਸੀ ਗੁਰੂ ਭੇਜਣ ਦੀ ਭੇਜ ਦਿੰਦੇ, ਜਿੱਥੇ ਖਤਰਾ ਸੀ ਉੱਥੇ ਮਹਾਰਾਜ ਰੋਕ ਦਿੰਦੇ ਸੀ। ਪਤਾ ਹੁੰਦਾ ਸੀ ਮਹਾਰਾਜ ਨੂੰ ਇੱਥੇ ਕੀ ਵਾਪਰਨ ਵਾਲਾ, ਆਉਣ ਵਾਲਾ ਸਮਾਂ ਗੁਰੂ ਜਾਣਦਾ, ਭਵਿੱਖ ਬਾਰੇ ਆਪਾਂ ਨਹੀਂ ਜਾਣ ਸਕਦੇ, ਗੁਰੂ ਜਾਣਦਾ। ਸ੍ਰੀ ਪ੍ਰਭ ਗੰਠਨ ਪਟ ਇਕ ਦਮ। ਹੁਣ ਅੱਗੋਂ ਮਰਦਾਨੇ ਜਵਾਬ ਕੀ ਦਿੱਤਾ, ਕਹਿੰਦਾ ਮਹਾਰਾਜ ਪੈਸੇ ਪੱਲੇ ਨਹੀਂ ਧੇਲਾ ਤੇ ਕਰਦੀ ਮੇਲਾ ਮੇਲਾ, ਕੋਲ ਤਾਂ ਪੈਸਾ ਹੈ ਨਹੀਂ ਕੋਈ, ਨਾ ਤੁਸੀਂ ਪੈਸਾ ਚੱਕਣ ਦਿੰਦੇ ਹੋ, ਜੇਬ ਤੱਕ ਦਮੜੀ ਵੀ ਨਹੀਂ। ਬਿਨਾਂ ਮੋਲ ਖਾਵੋ ਕੇ ਧਾਮੂ, ਮਾਰਾ ਬਿਨਾਂ ਮੁੱਲ ਤੋਂ ਕੌਣ ਦਊਗਾ, ਇੱਥੇ ਕਿਹੜੋ ਕੋਈ ਰਿਸ਼ਤੇਦਾਰ ਬੈਠਾ, ਬਿਨਾਂ ਪੈਸੇ ਕਿਸੇ ਨੂੰ ਨਹੀਂ ਸੌਦਾ ਦੇਣਾ। ਨਹੀਂ ਕਹੂੰ ਇਹ ਥਾਨ ਚਿਨਾਰੀ, ਮਹਾਰਾਜ ਪਹਿਲੀ ਵਾਰ ਮੈਂ ਇਹ ਪਿੰਡ ਦੇਖਿਆ, ਨਾ ਕੋਈ ਜਾਣ ਨਾ ਪਛਾਣ ਇੱਥੇ। ਉਧਰ ਸੁਦਾ ਵਿਆਪੀ ਮੁਝ ਭਾਰੀ, ਉਧਰ ਮੇਰੇ ਪੇਟ 'ਚ ਭੁੱਖ ਵੀ ਬਹੁਤ ਲੱਗੀ ਹੋਈ ਏ, ਪੇਟ ਵੀ ਪੂਰਾ ਭੁੱਖ ਹੈ। ਬਿਗਸ ਬਦਨ ਤੇ ਬਚਨ ਬਖਾਨਾ, ਖੁਸ਼ ਹੋ ਕੇ ਗੁਰੂ ਨਾਨਕ ਨੇ ਆਪਣੇ ਮੁਖ ਤੋਂ ਬਚਨ ਬੋਲਿਆ। ਸਗਰੋ ਨਗਰ ਦਿਓ ਮਰਦਾਨਾ, ਮਹਾਰਾਜ ਕਹਿੰਦੇ ਸਾਰਾ ਨਗਰੇ ਤੈਨੂੰ ਭੋਜਨ ਦਊਗਾ। ਇਹ ਹੁਣ ਉਹ ਨਗਰ ਨਹੀਂ ਜੱਜ ਪਿੱਛੇ ਦੇਖਦਾ ਆਇਆ, ਇੱਥੇ ਜਿਹੜੇ ਘਰ ਜਾਏਗਾ ਉੱਥੋਂ ਹੀ ਰੋਟੀ ਮਿਲੂ। ਐਸਾ ਪਿੰਡ ਹੈ ਮਰਦਾਨਿਆ, ਜਿਹੜੇ ਦਰ ਤੇ ਖੜੇਗਾ ਉਹੀ ਰੋਟੀ ਖਿਲਾਊ ਤੈਨੂੰ। ਉਹ ਨਗਰ ਐਸਾ ਆ ਗਿਆ, ਧਰਮੀ ਨਗਰ ਆ ਗਿਆ।
ਜੈ ਸੁੰਦਰ ਭੋਜਨ ਕੋ ਪਾਵੋ, ਜਿੱਥੇ ਤੂੰ ਦੇਖੇ ਵੀ ਆ ਸੁੰਦਰ ਭੋਜਨ। ਇੱਥੇ ਬਚਨ ਸੁਣਿਓ, ਭੋਜਨ ਕਦੇ ਮਾੜਾ ਹੁੰਦਾ ਹੀ ਨਹੀਂ, ਉਹ ਸੁੰਦਰ ਹੀ ਹੈ, ਪਰ ਸਾਡੀ ਖਾਣ ਦੀ ਅਲੱਗ-ਅਲੱਗ ਸਾਡੀ ਡਿਮਾਂਡ ਹੁੰਦੀ ਹੈ। ਕੋਈ ਕੁਝ ਪਸੰਦ ਕਰਦਾ ਖਾਣਾ, ਕੋਈ ਕੁਝ ਹੈ, ਸਾਰੇ ਖਾਣੇ, ਭਾਵੇਂ ਫਾਸਟ ਫੂਡ ਹੈ, ਅੰਗਰੇਜ਼ੀ ਖਾਣੇ ਨੇ, ਭਾਵੇਂ ਸਾਡੇ ਘਰ ਦੇ ਦੇਸੀ ਖਾਣੇ ਹੈ, ਸਾਰੇ ਖਾਣਾ, ਪਰ ਕਿਹੜਾ ਕੀ ਪਸੰਦ ਕਰਦਾ ਇਹ ਉਹਦੇ ਮਨ ਦੀ ਇੱਛਾ ਹੁੰਦੀ ਹੈ। ਜਿੱਥੇ ਤੈਨੂੰ ਮਨ ਭਾਉਂਦਾ ਚੰਗਾ ਖਾਣਾ ਲੱਗੇ, ਜੋ ਕੁਛ ਚਾਹੋ ਤੈਂ ਤੇ ਲੈ ਖਾਵੋ, ਉਹੀ ਲੈ ਕੇ ਖਾ ਲਈ। ਜਾਓ ਮਰਜ਼ ਕਹਾਂ ਜਾਓ, ਸਾਰੇ ਦੇਣਗੇ ਤੈਨੂੰ। ਹੇ ਪ੍ਰਭ ਪੁਰ ਮੈਂ ਮੁਝ ਗਹਿਵਾਵੋ। ਹੁਣ ਡਰਿਆ ਹੋਇਆ ਨਾ, ਦੈਂਤ ਨੇ ਨਿਕਲਿਆ ਸੀ ਨਾ ਅੰਦਰ, ਹੁਣ ਉਹ ਡਰ ਜੇ ਗਿਆ ਨਹੀਂ ਮਨ ਚੋਂ। ਕਹਿੰਦਾ ਕਾਹਨੂੰ ਮਹਾਰਾਜ ਮੈਨੂੰ ਪਿੰਡ 'ਚ ਭੇਜ ਕੇ ਮੈਨੂੰ ਕੁੱਟ ਪਵਾਉਨੇ ਹੋ, ਅੱਜ ਕੇ ਆਖੋ ਸਤਨਾਮ, ਐਵੇਂ ਫੜ ਲੈਣਗੇ, ਕੁੱਟਣਗੇ, ਛਡਾਉਣਾ ਵੀ ਕਿਸੇ ਨੇ, ਕਾਹਨੂੰ ਭੇਜਦੇ ਹੋ ਮਹਾਰਾਜ। ਹੁਣ ਪਤਾ ਵੀ ਮਹਾਰਾਜ ਮੈਨੂੰ ਮਜ਼ਾਕ ਕਰਦੇ ਹੋਣਗੇ, ਭੇਜ ਕੇ ਮੇਰੇ ਤੇ ਕੁੱਟ ਪਵਾਉਣਗੇ, ਵੀ ਇਹ ਮੰਗਣ ਤੋਂ ਨਹੀਂ ਹਟਦਾ ਤੇ ਡੰਡੇ ਫਰਾਓ। ਕਹਿੰਦਾ ਮਹਾਰਾਜ ਕਿਉਂ ਕਰਾਉਂਦੇ ਹੋ? ਨਰਨ ਨਿਕਟ ਤੇ ਮਾਰ ਕਰਾਵੋ, ਮਹਾਰਾਜ ਬੰਦੇ ਕੁੱਟਣਗੇ, ਕੌਣ ਛਡਾਊਗਾ? ਨਾ ਮਹਾਰਾਜ ਇਹ ਕੰਮ ਨਾ ਕਰਾਓ। ਤਸਕਰ ਲੱਖ ਕਰ ਕੈਦ ਮਝਾਰਾ, ਤੇ ਮੈਨੂੰ ਕਹਿਣਗੇ ਚੋਰ ਆ ਗਿਆ ਕੋਈ, ਫੜ ਕੇ ਮਹਾਰਾਜ ਕੈਦ ਤੇ ਡੱਕ ਦੇਣਗੇ। ਮੈਨੂੰ ਕੋਈ ਜਾਣਦਾ ਹੀ ਪਛਾਣਦਾ, ਕਹਿਣਗੇ ਚੋਰ ਹੈ, ਓਪਰਾ ਬੰਦਾ, ਫੜ ਕੇ ਮੈਨੂੰ ਜੇਲ੍ਹ 'ਚ ਪਾ ਦੇਣਗੇ। ਬਾਂਧ ਲੈ ਭਲ ਖਾਉ ਆਹਾਰਾ, ਹਾਂ ਜਦ ਬੰਨਣਗੇ ਉਦੋਂ ਰੋਟੀ ਵਧੀਆ ਮਿਲੂਗੀ। ਅੱਜ ਕੇ ਆਖੋ ਸਤਨਾਮ, ਜਾਂ ਕੁੱਟ ਪਈ ਮਹਾਰਾਜ ਫੇਰ ਰੋਟੀ ਵਧੀਆ ਮਿਲੂਗੀ, ਫੇਰ ਲੰਘੂ ਅੰਦਰ ਰੋਟੀ। ਕਹਿੰਦਾ ਕਿਉਂ ਮਹਾਰਾਜ ਮੈਨੂੰ ਮਰਾਉਨੇ ਹੋ ਤੁਸੀਂ? ਸੋ ਆਓ ਸਿਮਰਨ ਦਾ ਵੀ ਟਾਈਮ ਹੋ ਗਿਆ, ਤੇ ਇੱਥੋਂ ਬਾਕੀ ਬਚਨ ਆਪਾਂ ਕੱਲ੍ਹ ਨੂੰ ਸੁਣਾਂਗੇ ਮਹਾਰਾਜ ਦੇ। ਮਰਦਾਨਾ ਕਿਵੇਂ ਜਾਂਦਾ ਹੈ, ਕੀ ਕੁਝ ਵਾਪਰਦਾ ਉੱਥੇ, ਕਿਵੇਂ ਸਤਿਗੁਰੂ ਜੀ ਉਸ ਨਗਰ ਨੂੰ ਤਾਰਦੇ ਨੇ, ਕਿਹੋ ਜਿਹੀ ਨਗਰੀ ਹੈ, ਕਿਹੋ ਜਿਹੇ ਲੋਕ ਨੇ। ਹੁਣ ਪੰਜ ਮਿੰਟ ਦਾ ਸਿਮਰਨ ਆਪਾਂ ਨੇ ਜ਼ਰੂਰ ਕਰਿਆ ਕਰਨਾ। ਫੇਰ ਭਾਈ ਆਨੰਦ ਸਾਹਿਬ ਜੀ ਦਾ ਪਾਠ, ਫੇਰ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ। ਇਹ ਹੁਣ ਤਿੰਨ ਅਖੰਡ ਪਾਠ ਪਾਠ ਸਾਹਿਬ ਇਹ ਭਾਈ ਐਮ ਪੀ ਤੋਂ ਨੇ, ਮੱਧ ਪ੍ਰਦੇਸ਼ ਤੋਂ। ਉਹ ਸਾਡੇ ਕੋਲ ਰਾਤ ਤੋਂ ਸਾਡੇ ਜੋ ਉੱਥੇ ਜਥੇਦਾਰ ਨੇ ਜਿਹੜੀ ਸੇਵਾ ਇਕੱਠੀ ਕਰਾਉਂਦੇ ਨੇ, ਜਥੇਦਾਰ ਗੁਰਚਰਨ ਸਿੰਘ ਜੀ ਫੌਜੀ ਸਾਹਿਬ, ਉਹ ਰਾਤ ਤੋਂ ਪਹੁੰਚ ਗਏ ਨੇ। ਬਾਕੀ ਪਰਿਵਾਰਾਂ ਨੇ ਫੇਰ ਆਉਣੇ। ਇਹ ਕੱਲ੍ਹ ਤੋਂ ਪਾਠ ਉਹਨਾਂ ਦੇ ਨੇ। ਇਹ ਪਾਠ ਪਹਿਲਾਂ ਉਹਨਾਂ ਦੀ ਬੇਟੀ ਵੱਲੋਂ ਹੈ, ਇਹਦਾ ਦੋਹਤਰਾ ਬਾਹਰ ਗਿਆ, ਕੈਨੇਡਾ 'ਚ ਗਿਆ, ਉਹ ਸੁੱਖ ਸੁੱਖੀ ਸੀ। ਅਤੇ ਕੱਲ੍ਹ ਨੂੰ ਫੇਰ ਜਿਹੜਾ ਪਾਠ ਸ਼ੁਰੂ ਹੋਣਾ, ਪਰਸੋਂ ਨੂੰ, ਕੱਲ੍ਹ ਨੂੰ ਉਹ ਫਿਰ ਫਿਰ ਇਹਨਾਂ ਦੇ ਪਰਿਵਾਰ ਵੱਲੋਂ ਇੱਕ, ਫਿਰ ਹੋਰ ਅਗਲੇ ਪਰਿਵਾਰ ਵੱਲੋਂ, ਇਹ ਤਿੰਨ ਕਾ ਪਾਠ ਇਕੱਠੇ ਨੇ, ਬਾਕੀ ਉਹਨਾਂ ਪਰਿਵਾਰਾਂ ਨੇ ਵੀ ਆਉਣਾ। ਸੋ ਗੁਰੂ ਕਿਰਪਾ ਕਰਨ, ਉਹਨਾਂ ਦੀ ਵੀ ਸੁਭ ਭਾਵਨਾ ਪੂਰੀ ਕਰਨ, ਸਤਿਗੁਰੂ ਇੱਛਾ ਪੂਰੀ ਕਰਨ, ਚੜ੍ਹਦੀ ਕਲਾ ਬਖਸ਼ਣ। ਜੀ ਆਇਆਂ ਨੂੰ ਉਹਨਾਂ ਪਰਿਵਾਰਾਂ ਨੂੰ ਵੀ। ਸੋ ਆਓ ਹੁਣ ਆਪਾਂ ਪੰਜ ਮਿੰਟ ਦਾ ਸਿਮਰਨ ਕਰਕੇ ਫਿਰ ਮੱਧ ਦੇ ਭੋਗ ਲੱਗਣਗੇ, ਫਿਰ ਸੀਤ ਪ੍ਰਸਾਦ ਲੈ ਕੇ ਭਾਈ ਚਾਹ ਦਾ ਲੰਗਰ ਛਕ ਕੇ ਜਾਇਓ। ਤੇ ਜਿਹੜੀ ਬੇਨਤੀ ਮੈਂ ਸ਼ੁਰੂ 'ਚ ਕੀਤੀ ਸੀ, ਬੀਬੀਆਂ ਭੈਣਾਂ ਮਾਤਾਵਾਂ, ਅੱਜ ਤੋਂ ਆਪਾਂ ਸੇਵਾ ਸ਼ੁਰੂ ਕਰ ਦਿਓ, ਭਾਵੇਂ ਛੋਟੀ ਸੇਵਾ ਥੋੜ੍ਹੀ ਹੈ, ਜੋ ਵੀ ਹੈ ਤੁਹਾਡੇ ਕਰਨ ਵਾਲੀ ਉਹ ਕਰੋ। ਨੌਜਵਾਨ ਭਾਈ, ਬੱਚੇ, ਬਜ਼ੁਰਗ, ਉਹ ਭੱਠੀ ਦੀ ਸੇਵਾ ਤੇ ਆ ਜਾਓ ਤੇ ਦੁੱਧ ਵੱਧ ਤੋਂ ਵੱਧ ਆਪਣੇ ਆਪ ਲਿਆ ਕੇ ਪਚਾਇਆ ਕਰੋ, ਤਾਂ ਕਿ ਇਹ ਜਿਹੜੀਆਂ ਮਠਿਆਈਆਂ ਪਤਾ ਨਹੀਂ ਕਿੰਨੇ ਗਰੀਬਾਂ ਦੇ ਮੂੰਹ 'ਚ ਪਾਉਣੀਆਂ ਨੇ। ਇਹਦੇ ਨਾਲ ਤੁਹਾਡਾ ਬਹੁਤ ਭਲਾ ਹੋਣਾ, ਜੈ ਜੈਕਾਰ ਹੋਣੀ ਹੈ, ਸ਼ੋਭਾ ਵਧਣੀ ਹੈ ਤੁਹਾਡੀ, ਤੁਹਾਡੇ ਨਗਰ ਦੀ। ਸੋ ਆਓ ਰਲ ਮਿਲ ਕੇ ਆਪਾਂ ਉਹਨਾਂ ਲੋੜਵੰਦਾਂ ਦੀ ਸੇਵਾ ਕਰੀਏ, ਉਹਨਾਂ ਦੇ ਅਸੀਸਾਂ ਦੇ ਪਾਤਰ ਬਣੀਏ। ਇੰਨੀ ਸੇਵਾ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਤੇ ਆਓ ਆਪਾਂ ਸਿਮਰਨ ਨਾਲ ਜੁੜੀਏ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿ ਵਾਹਿਗੁਰੂ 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 ਵਾਹਿਗੁਰੂ। ਮਿਲ ਕੇ ਬੇਟਾ, ਵਾਹਿਗੁਰੂ ਵਾਹਿਗੁਰੂ। ਵਾਹ ਜੀ ਵਾਹ। ਵਾਹਿਗੁਰੂ ਵਾਹਿਗੁਰੂ ਵਾਹਿ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।